ਹਾਂ ਭਾਈ, ਕਿਵੇਂ ਕੁੜੀਏ?
ਹਾਂਜੀ, ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਭਾਈ ਕੀ ਹਾਲ ਚਾਲ ਹੈ ਤੇਰੇ?
ਠੀਕ ਹੈ ਜੀ ਮਾਸੜ ਜੀ।
ਤੇ ਤੂੰ ਭਾਈ ਤੂੰ ਆ ਜਾਂਦੀ, ਨਰਮਾ ਆਇਆ ਪਿਆ ਇੱਧਰ ਦੂਰੀ ਵਾਰ ਦਾ, ਤੇ ਤੂੰ ਚੁਕਾ ਜਾਂਦੀ, ਤੇ ਤੈਨੂੰ ਕੀ ਦਿੱਕਤ ਸੀ?
ਮੈਂ ਤਾਂ ਨਰਮਾ ਜਾਵਾਂਗੇ ਮਾਸੜ ਜੀ ਤੁਸੀਂ।
ਉਹ ਨਹੀਂ, ਨਰਮੇ ਦਾ ਤਾਂ ਭਾਈ ਬਹਾਨਾ ਹੈ ਹਨਾ।
ਹੂੰ।
ਕੰਮ ਤਾਂ ਆਪਾਂ ਦੂਜੇ ਹੀ ਸਾਂਭਣਾ ਨਾ, ਪਤਾ ਨਾ ਤੈਨੂੰ।
ਕਰਦਾ।
ਹੋਰ।
ਅੱਛਾ, ਮਾਸੀ ਮਾਸੀ ਤਾਂ ਚੁਗਾਰੀਆਂ ਇਕੱਠੀਆਂ ਕਰਨ ਚ ਰਹਿ ਜਾਂਦੀ ਹੈ।
ਨਹੀਂ ਨਹੀਂ, ਮਾਸੀ ਚੁਗਾਰੀਆਂ ਇਕੱਠੀਆਂ ਕਰਨ ਤੇ ਨਹੀਂ, ਮਾਸੀ ਤੇਰੀ ਤਾਂ ਹੁਣ ਹੋਈ ਪਈ ਹੈਗੀ ਕੰਡਮ ਜੀ।
ਕੀ ਹੋ ਗਿਆ ਮਾਸੀ ਨੂੰ?
ਮਾਸੀ ਨੂੰ ਪਤਾ ਕੀ ਹੈ, ਮਾਸੀ ਨੂੰ ਹੋਇਆ ਕੁਛ ਨਹੀਂ, ਮੈਥੋਂ ਹੀ ਤੇਰੀ ਮਾਸੀ ਦੇ ਕੁਛ ਹੋ ਗਿਆ।
ਤੁਸੀਂ ਕੀ ਕਰਤਾ?
ਉਹ ਵੀ ਇੱਕ ਦਿਨ ਭਾਈ ਰਾਤ ਨੂੰ ਅਸੀਂ ਚੌੜ ਜੀ ਕਰੀ ਜਾਂਦੇ ਸੀ, ਮੈਂ ਤੇ ਤੇਰੀ ਮਾਸੀ।
ਹੂੰ ਹੂੰ।
ਤੇ ਚੌੜ ਕਰਦੇ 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 ਭਾਈ ਉਹ ਲਿਫਾਫਾ ਚੜਾਉਣਾ ਭੁੱਲ ਗਏ।
ਅੱਛਾ ਜੀ।
ਤੇ ਉਹ ਵੀ ਇਹਨੇ ਉਹ ਤਾਂ ਆਪਰੇਸ਼ਨ ਆਪਰੇਸ਼ਨ ਤਾਂ ਕਰਾਇਆ ਨਹੀਂ ਤੇਰੀ ਮਾਸੀ ਨੇ।
ਅੱਛਾ, ਬੱਚਿਆਂ ਵਾਲਾ ਜੀ।
ਹਾਂ, ਤੇ ਉਹ ਭਾਈ ਵਿੱਚ ਹੀ ਉਹ ਆ ਗਿਆ। ਹੂੰ।
ਫਿਰ ਹੁਣ?
ਫੇਰ ਇੱਥੇ ਕੀ ਆ, ਠਹਿਰ ਗਿਆ।
ਹੂੰ ਹੂੰ।
ਤੇ ਇਹਦਾ ਬੁਰੇ ਹਾਲ ਹੁਣ, ਇੱਕ ਤਾਂ ਉਮਰ ਜ਼ਿਆਦੇ ਹੋ ਗਈ ਤੇ ਇੱਕ ਦਰਦ ਇਹਦੇ ਉੱਠਦਾ ਬਿੰਦੇ ਬਿੰਦੇ।
ਹੂੰ।
ਤੇ ਇਹ ਤਾਂ ਉੱਠ ਗਈ ਪੇਕੀ ਤੇ ਮੈਨੂੰ ਕਹਿੰਦੀ।
ਅੱਛਾ, ਨਾਨਕੇ ਨਾਨਕੇ ਗਈ ਵੀ ਹੈ?
ਹਾਂ, ਤੇਰੇ ਨਾਨਕੇ ਗਈ ਵੀ ਹੈ। ਤੇ
ਅੱਛਾ, ਤਾਂ ਹੀ ਤਾਂ ਹੀ ਮੰਮੀ ਕੱਲ ਪਰਸੋਂ ਕਰ ਰਹੀ ਸੀਗੀ ਵੀ ਮੈਂ ਵੀ ਜਾਣਾ ਵਾ ਨਾਨਕੇ, ਮੈਂ ਵੀ ਜਾਣਾ, ਹੁਣ ਤਾਂ ਇਕੱਠੇ ਹੋਏ ਆਂਗੇ, ਕੋਈ ਕੰਮ ਉਹ ਪਲਾਟ ਪਲੂਟ ਦਾ ਚੱਕਰ ਹੈ ਨਾ ਮਾਮੇ ਨਾਲ।
ਹਾਂ ਹਾਂ ਹਾਂ।
ਫਿਰ ਜਾਣਾ ਚਲੋ। ਤੇ ਫਿਰ ਫਿਰ ਮੰਮੀ ਵੀ ਕਹਿ ਰਹੀ ਸੀ, ਮਨਿੰਦਰ ਪੁੱਤ ਤੇਰੀ ਮਾਸੀ ਉੱਥੇ ਗਈ ਵੀ ਹੈ ਤੇ ਤੂੰ ਔਖਾ ਹੈਗਾ ਉੱਥੇ ਵੀ, ਇੱਥੇ ਤਾਂ ਚੱਲ ਗੁਰਵਿੰਦਰ ਸਾਂਭ ਲੂਗੀ ਸਾਰਾ ਕੰਮ।
ਤੇ ਉਹ ਚੱਕਰ ਤਾਂ ਫਿਰ ਉਹੀ ਹੈ ਨਾ, ਫਿਰ ਮੈਨੂੰ ਉਹਨਾਂ ਨੇ ਇਹ ਕਹਿ ਦਿੱਤਾ, ਮਾਸੀ ਨੇ ਤੇਰੀ ਨੇ, ਕਹਿੰਦੀ ਤੂੰ ਐਂ ਕਰੀਂ ਕਿ ਸਰਬਜੀਤ ਆ ਜੂ ਇੱਥੇ ਤੇ ਉਹ ਆ ਕੇ ਸਾਰਾ ਦੇਖ ਲਊ ਕੰਮ ਕੁਰ।
ਹਮ, ਹਮ, ਹਮ। ਤੁਸੀਂ ਸਰਬਜੀਤ ਨੂੰ ਰਹਿਣ ਦਿਓ, ਮੈਂ ਹੀ ਆ ਜਾਂਦੀ ਹਾਂ।
ਹਾਂ, ਫਿਰ ਆਉਣਾ ਹੀ ਪਊਗਾ ਤੁਹਾਨੂੰ।
ਮਨਿੰਦਰ ਮਨਿੰਦਰ ਨੂੰ ਕਹਿ ਦਿੰਦੇ ਮੈਂ।
ਨਹੀਂ, ਲੈ ਤਾਂ ਤੈਨੂੰ ਜਾਊਗਾ।
ਹਮ,
ਮੇਰੀ ਗੱਲ ਸੁਣੋ, ਤੇਰੀ ਮਾਸੀ ਅਹ, ਤਾਂ ਗਈ ਉੱਥੇ।
ਹਮ,
ਤੇਰੀ ਮਾਸੀ ਦੀ ਜਠਾਣੀ ਹੈ ਜਿਹੜੀ, ਉਹ ਜਾਂਦੀ ਹੈ ਚਗਾਰੀਆਂ ਨਾਲ ਉੱਥੇ ਨਰਮਾ ਨੁਰਮੇ ਨੂੰ।
ਅੱਛਾ।
ਤੇ ਮੈਂ ਹੁੰਨਾ ਘਰੇ ਹੀ।
ਹਮ,
ਫਿਰ ਤੂੰ ਵੀ ਘਰੇ ਰਹਿ ਲਈ ਨਾ, ਤੂੰ ਐ ਨਾ ਕਿਉਂ ਹੀ ਨਾ ਜੀ ਕਿਤੇ ਖਾਲੀ ਕਿਤੇ ਤੋਂ। ਤੂੰ ਕਾਪੀ ਕਿਤਾਬ ਨਾਲ ਲੈ ਕੇ ਆਈ। ਹਾਂ, ਕਾਪੀ ਕਿਤਾਬ ਨਾਲ ਲੈ ਕੇ ਆਈ, ਫਿਰ ਬਹਾਨਾ ਤਾਂ ਹੋ ਜਾਊਗਾ ਨਾ ਵੀ ਘੱਟੋ ਘੱਟ ਮੈਂ ਪੜ੍ਹਦੀ ਐ, ਨਹੀਂ ਤਾਂ ਨਰਮੇ ਤੇ ਭੇਜ ਦਿਆ ਕਰਨਗੇ ਉਹ।
ਅੱਛਾ।
ਹਾਂ, ਤੂੰ ਤਾਂ ਐਂ ਕਹਦੀ ਮੇਰੇ ਤਾਂ ਪੇਪਰ ਹੈ, ਤੂੰ ਰਿਹਾ ਕਰੀਂ ਘਰੇ।
ਕੋਈ ਨੀ।
ਹਾਂ, ਘਰੇ ਰਿਹਾ ਕਰੇਂਗੀ ਨਾ ਤੇ ਉੱਥੇ ਆਪਣਾ ਫਿਰ ਕੰਮ ਸਿਸਟਮ ਹੈ ਜਿਹੜਾ ਉਹ ਸਹੀ ਬੈਠੂਗਾ ਫਿਰ।
ਤੇ ਚਾਹ ਚੂ ਘਰੋਂ ਹੀ ਬਣਾ ਕੇ ਭੇਜ ਦਿਆ ਕਰਾਂਗੇ ਆਪਾਂ।
ਚਾਹ ਤੋਂ ਲੈ ਜਾਂਦੇ ਹੈਗੇ, ਗੁੜ ਚਾਹ ਲੈ ਜਾਂਦੇ ਨਾਲ ਚੁਗਾਰੇ, ਉਹਨੂੰ ਪਾ ਦਿੰਦੇ ਨਾਲ। ਜਦੋਂ ਤੂੰ ਮੈਂ ਆਖਿਆ ਨਾ ਤੇਰੇ ਉਹ ਮਾਸੀ ਦੀ ਜਠਾਣੀ ਹੈ ਜਿਹੜੀ ਦੂਜੀ, ਉਹ ਜਾਂਦੀ ਹੈ।
ਬਸ ਤੁਸੀਂ ਤਾਂ ਆਥਣੇ ਆਥਣੇ ਜਾਣਾ ਉਹਨਾਂ ਕੋਲੇ।
ਮੈਂ ਤਾਂ ਸਿਰਫ ਚੋਗਣ ਜਾਣਾ ਹੁੰਦਾ ਉੱਥੇ, ਤੋਲਣ ਜਾਣਾ ਹੁੰਦਾ।
ਹਾਂ ਹਾਂ।
ਤੇ ਤੂੰ ਘਰੇ ਰਿਹਾ ਕਰੇਂਗੀ ਤੇ ਆਪਣਾ ਵਧੀਆ। ਰਾਜੀ ਹੈ ਇਸ ਗੱਲ ਨੂੰ ਲੈ ਕੇ?
ਜਮਾ ਰਾਜੀ ਹਾਂ ਮੈਂ ਤਾਂ।
ਫਿਰ ਹੁਣ ਕੀ ਹੈ, ਕੀ ਤਿਆਰੀਆਂ ਕਰ ਰੱਖੀਆਂ ਫਿਰ ਤੂੰ ਇਸ ਖੁਸ਼ੀ 'ਚ? ਹੂੰ ਹੂੰ
ਕੁਛ ਨਹੀਂ, ਤਿਆਰੀਆਂ ਤਿਆਰੀਆਂ ਆਪਣੀਆਂ ਤਾਂ।
ਅੱਛਾ ਕੀ?
ਹਮ, ਦੁੱਧ ਮੱਖਣੀ ਖਾਈ ਦੀ ਹੈ ਜੀ, ਤੁਹਾਨੂੰ ਪਤਾ ਹੀ ਹੈ ਮੇਰਾ ਸਰੀਰ ਦਾ।
ਅੱਛਾ, ਦੁੱਧ ਮੱਖਣੀਆਂ ਖਾਈ ਜਾਏਂਗੀ ਤੇ ਫਿਰ ਹੱਥ ਚੋਂ ਤਿਲਕ ਤਿਲਕ ਤੇ ਜਾਏਂਗੀ ਫਿਰ, ਹੈਂ?
ਹਮ।
ਹੂੰ। ਹੁਣ ਮੇਰੀ ਗੱਲ ਸੁਣ,
ਹਮ ਹਮ।
ਫਿਰ ਮੈਂ ਲੈਣਾ ਵਾ ਤੈਨੂੰ ਜਾਂ ਫਿਰ ਉਹਨੂੰ ਮੈਂ ਮਨਿੰਦਰ ਵਰਗੇ ਨੂੰ ਭੇਜਾਂ ਤੇਰੇ ਕੋਲੇ?
ਹਾਂ, ਤੁਸੀਂ ਆ ਜਾਓ ਲੈਣ, ਤੁਹਾਡੇ ਨਾਲ ਤਾਂ ਭੇਜ ਵੀ ਦੇਣਗੇ ਛੇਤੀ।
ਹੂੰ।
ਹਮ।
ਮੈਂ ਹੁਣ ਆੜ੍ਹਤੀਏ ਕੋਲੇ ਜਾ ਕੇ ਪੈਸੇ ਜੇ ਵੀ ਲੈ ਕੇ ਆਉਣੇ ਸੀ, ਮੇਰਾ ਕੰਮ ਜਾਂ ਉੱਧਰ ਵੀ ਵਧਿਆ ਪਿਆ ਤੇ ਕਿਵੇਂ ਕਰਾਂ ਮੈਂ, ਮੈਨੂੰ ਸਮਝ ਨਹੀਂ ਆਈ ਜਾਂਦੇ।
ਵੀ ਹਾਂ ਸੱਚ, ਮੈਨੂੰ ਸ਼ੂਜ਼ ਵੀ ਦਵਾਏ ਉਹ ਰੈਡ ਟੈਪ ਦੇ, ਤੁਸੀਂ ਮੈਨੂੰ ਵਾਅਦਾ ਕੀਤਾ ਸੀ।
ਹਾਂ, ਦਵਾਉਂ ਰੈੱਡ ਟੈਪ ਵਾਲੇ, ਉਹਦੇ ਆਫਰ ਵੀ ਚੱਲੀ ਜਾਂਦਾ ਉੱਥੇ।
ਹਮ, ਹਮ, ਚਾਹੇ ਆਫਰ ਚੱਲ ਰਿਹਾ ਚਾਹੇ ਨਹੀਂ ਚੱਲ ਰਿਹਾ, ਮਾਸੜ ਜੀ ਮੈਨੂੰ ਦਵਾਇਓ ਜ਼ਰੂਰ ਤੁਸੀਂ ਵੀ ਸੂਟ ਦਵਾਇਓ ਬਲੈਕ ਕਲਰ ਦਾ।
ਉਹ ਮੈਂ ਉਹ ਮੈਂ ਬਲੈਕ ਕਲਰ ਦਾ ਦਵਾਉਂਗਾ ਤੈਨੂੰ, ਸਾਰਾ ਸਮਾਨ ਦਵਾਉਂਗਾ। ਮੇਰੀ ਗੱਲ ਸੁਣ, ਤੇਰੇ ਨੰਬਰ ਸੱਤ ਹੀ ਆਉਂਦਾ ਨਾ?
ਹਮ, ਹਾਂ, ਸੱਤ ਹੁੰਦਾ।
ਸੱਤ ਨੰਬਰ ਵਾਲੇ ਮੈਂ ਤੈਨੂੰ ਜਾ ਕੇ ਨਾ ਫੋਟੋਆਂ ਭੇਜੂੰਗਾ ਤੇ ਮੈਂ ਨਾਲ ਹੀ ਆ ਜਾਊਂਗਾ।
ਨਹੀਂ, ਯੂਕੇ ਵਾਲਾ ਨੰਬਰ ਤਾਂ ਥਰਟੀ ਨਾਈਨ ਹੁੰਦਾ ਹੈਗਾ।
ਯੂਕੇ ਵਾਲਾ ਉਨੱਤੀ, ਉਹ ਸੱਤ ਸੁੱਤ ਕਹਿ ਦੋ ਦੇ ਦਿੰਦੇ ਕੱਢ ਕੇ ਉਹ,
ਹਮ।
ਤੇ ਮੈਂ ਤੈਨੂੰ ਭੇਜੂੰਗਾ ਤੇ ਫਿਰ ਤੂੰ।
ਨਹੀਂ, ਤੁਸੀਂ ਮੈਨੂੰ ਲੈਣ ਆਉਂਗੇ, ਮੈਂ ਨਾ।
ਨਹੀਂ ਮੇਰੇ ਪੁੱਤ, ਮੈਂ ਲੈਣ ਤਾਂ ਤੈਨੂੰ ਆਉਂਗਾ, ਮੈਂ ਬੂਟਾਂ ਦੀ ਗੱਲ ਕਰਦਾ। ਫਿਰ ਆਪਾਂ ਸਵੇਰ ਤੋਂ ਤਾਂ ਫਿਰ ਆਪਾਂ ਬਿਜੀ ਹੋ ਜਾਂਗੇ, ਫਿਰ ਤਾਂ ਬਾਹਰ ਆਉਣਾ ਹੀ ਨਹੀਂ ਆਪਾਂ, ਹਨਾ? ਅੱਜ ਹੀ ਕਰ ਲਾਂਗੇ ਜਿਹੜੀ ਸ਼ੋਪਿੰਗ ਸ਼ੂਪਿੰਗ ਕਰਨੀ ਆ।
ਅੱਛਾ।
ਠੀਕ ਹੈ ਨਾ? ਤੂੰ ਐਂ ਕਰ, ਤੂੰ ਨਹਾ ਲੈ ਇੰਨੇ, ਤੂੰ ਨਹਾ ਲੈ ਇੰਨੇ ਤੇ ਇੰਨੇ ਬਸ ਮੈਂ ਕੱਟ ਕੇ ਫੋਨ ਥੋੜਾ ਮੰਡੀ ਚ ਆਇਆ ਵਾਂ ਮਾੜਾ ਜਿਹਾ, ਹਨਾ?
ਦਸ ਮਿੰਟ ਬਾਬਾ।
ਨਾਲੇ ਗੱਡੀ ਦੀ ਸਰਵਿਸ ਜੀ ਕਰਵਾ ਲਿਆ ਵਾਂ, ਫਿਰ ਮੈਂ ਤੇਰੇ ਕੋਲੇ ਆਉਣਾ। ਚੰਗਾ?
ਦੋ ਘੰਟੇ ਲੱਗ ਜਾਣਗੇ ਮਤਲਬ ਤੁਹਾਨੂੰ।
ਹਾਂ, ਘੰਟਾ ਡੂਢ ਘੰਟਾ, ਡੂਢ ਘੰਟਾ ਮੰਨ ਕੇ ਚੱਲ।
ਹਮ, ਠੀਕ ਹੈ।
ਠੀਕ ਹੈ ਬੇਟਾ, ਓਕੇ।
ਮੈਂ ਕਰਦੀ ਹਾਂ ਤਿਆਰ।